ਸ਼੍ਰੀ ਰਾਮਲੀਲਾ ਕਮੇਟੀ ਰਜਿਸਟਰ ਸਿਵਲ ਲਾਈਨ ਦੀ ਤਰਫੋਂ ਸਨਾਤਨ ਧਰਮ ਦਾ ਸਭ ਤੋਂ ਇਤਿਹਾਸਿਕ, ਸਭ ਤੋਂ ਪੁਰਾਣਾ, ਸਭ ਤੋਂ ਰਿਲੀਜੀਅਸ ਧਾਰਮਿਕ ਤਿਉਹਾਰ ਵਿਜੇ ਦਸ਼ਮੀ ਦੁਸ਼ਹਿਰਾ ਬੜੀ ਧੂਮਧਾਮ ਦੇ ਨਾਲ ਪੂਰੇ ਹਿੰਦੁਸਤਾਨ 'ਚ ਮਨਾਇਆ ਜਾ ਰਿਹਾ। ਅੱਜ ਲੁਧਿਆਣਾ ਦੇ ਵਿੱਚ ਵੀ ਹਰ ਗਲੀ, ਹਰ ਮੁਹੱਲੇ, ਹਰ ਪਾਰਕ, ਹਰ ਬਾਗ, ਹਰ ਜਗ੍ਹਾ ਦੇ ਉੱਤੇ ਦੁਸ਼ਹਿਰਾ ਦਾ ਉਤਸਵ ਮਨਾਇਆ ਜਾ ਰਿਹਾ। ਲੁਧਿਆਣਾ ਸਿਵਲ ਲਾਈਨ ਦੇ ਅੰਦਰ ਪੂਡਾ ਗਰਾਊਂਡ ਪਵਿਲਿਅਨ ਮਾਲ ਦੇ ਸਾਹਮਣੇ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਦੇ ਨਾਲ ਦੁਸ਼ਹਿਰਾ ਮੇਲਾ ਮਨਾਇਆ ਜਾ ਰਿਹਾ ਹੈ। ਅੱਜ ਰਾਵਣ, ਮੇਘਨਾਥ, ਕੁੰਭਕਰਨ ਦੇ ਪੁਤਲੇ, ਉਹ ਬੁਰਾਈ ਦੇ ਪ੍ਰਤੀਕ, ਜਿਨ੍ਹੇ ਪ੍ਰਭੂ ਰਾਮ ਨੇ ਸੀਤਾ ਦੇ ਅਪਹਰਨ ਦੇ ਵਿੱਚ ਪ੍ਰਭੂ ਰਾਮ ਨੇ ਅੱਜ ਦੇ ਦਿਨ ਰਾਵਣ ਦਾ ਵੱਧ ਕੀਤਾ ਸੀਗਾ। ਅੱਜ ਉਹਨਾਂ ਦੇ ਪੁਤਲੇ ਨੂੰ, ਉਹੀ ਪਰੰਪਰਾ ਨੂੰ ਕਾਇਮ ਕਰਦੇ ਹੋਇਆਂ ਅੱਜ ਦੇ ਦਿਨ ਹੀ ਵਿਜੇ ਦਸ਼ਮੀ ਦਾ ਤਿਉਹਾਰ ਹੋਇਆ। ਪ੍ਰਭੂ ਰਾਮ ਨੂੰ ਵਿਜੇ ਪ੍ਰਾਪਤ ਹੋਈ। ਲੁਧਿਆਣਾ ਨਿਵਾਸੀ ਭਰਾਵੋ ਤੇ ਭੈਣੋ, ਤੁਸੀਂ ਸਿਵਲ ਲਾਈਨ ਸ਼੍ਰੀ ਰਾਮਲੀਲਾ ਕਮੇਟੀ ਜੀ ਸਾਨੂੰ ਬਹੁਤ ਸਹਿਯੋਗ ਦਿੱਤਾ। ਅਸੀਂ ਇਸ ਪਰੰਪਰਾਗਤ ਤਿਉਹਾਰ, ਸਨਾਤਨ ਦਾ, ਹਿੰਦੂਆਂ ਦਾ ਤਿਉਹਾਰ, ਸਭ ਤੋਂ ਵੱਡਾ ਇਤਿਹਾਸਿਕ ਔਰ ਧਾਰਮਿਕ ਤਿਉਹਾਰ ਹੈ। ਇਸ ਮੌਕੇ ਤੇ ਅਸੀਂ ਤੁਹਾਡੇ ਸਹਿਯੋਗ ਦਾ, ਖਾਸ ਤੌਰ ਤੇ ਪ੍ਰੈਸ ਦੇ ਵੀਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਪਰੰਪਰਾ ਨੂੰ ਬਣਾਏ ਰੱਖਣ ਦੇ ਵਿੱਚ ਸਾਡਾ ਸਹਿਯੋਗ ਦਿੱਤਾ ਵਾ। ਅੱਜ ਇੱਥੇ ਰਾਵਣ ਦਹਨ ਹੋਏਗਾ, ਅੱਜ ਇੱਥੇ ਮੇਘਨਾਥ ਕੁੰਭਕਰਨ ਦੇ ਪੁਤਲੇ ਵੀ ਜਲਾਏ ਜਾਣਗੇ ਔਰ ਅੱਜ ਮਥੁਰਾ ਵਰਿੰਦਾਵਨ ਤੋਂ ਪ੍ਰਭੂ ਰਾਮ ਦੀ ਸੈਨਾ ਔਰ ਰਾਵਣ ਦੀ ਸੈਨਾ ਆਈ ਹੋਈ ਹੈ, ਜਿਹਦਾ ਯੁੱਧ ਦੇਖਣ ਵਾਲਾ ਹੋਏਗਾ। ਔਰ ਮੈਦਾਨ ਦੇ ਅੰਦਰ ਇਹਨਾਂ ਦੇ ਯੁੱਧ ਬਾਅਦ ਹੀ ਰਾਮ ਜੀ ਰਾਵਣ ਨੂੰ ਮਾਰਨਗੇ ਔਰ ਉਹਦੇ ਨਾਲ ਹੀ ਲੰਕਾ ਦਹਨ ਵਗੈਰਾ ਸਭ ਹੋ ਜਾਏਗਾ। ਮੈਂ ਲੁਧਿਆਣਾ ਨਿਵਾਸੀਆਂ ਦਾ ਇੱਕ ਵਾਰ ਫੇਰ ਧੰਨਵਾਦੀ ਹਾਂ ਔਰ ਉਮੀਦ ਕਰਦਾ ਕਿ ਅਸੀਂ ਆਪਣੇ ਪਰੰਪਰਾਗਤ ਤਿਉਹਾਰ ਇਸ ਤਰ੍ਹਾਂ ਹੀ ਮਨਾਉਂਦੇ ਰਵਾਂਗੇ। ਤੁਹਾਡਾ ਸਹਿਯੋਗ ਮਿਲਦਾ ਰਹੇਗਾ ਔਰ ਹਿੰਦੂਆਂ ਦੇ ਸੰਗਠਨ ਦੀ, ਹਿੰਦੂਆਂ ਦੇ ਤਾਕਤ ਦੀ, ਹਿੰਦੂਆਂ ਦੀ ਸ਼ਕਤੀ ਦਾ ਪ੍ਰਤੀਕ। ਅੱਜ ਦਸਵੀਂ ਵੀ ਹੈ, ਕੱਲ੍ਹ ਨੌਵੀਂ ਸੀ, ਫਿਰ ਅਸ਼ਟਮੀ ਸੀ। ਦੁਰਗਾ ਮਾਤਾ ਜਿਹੜੀ ਸਨਾਤਨ ਧਰਮ ਦੀ ਏਕਤਾ ਦਾ ਪ੍ਰਤੀਕ ਹੈ, ਤਾਕਤ ਦਾ ਪ੍ਰਤੀਕ ਹੈ, ਪਾਵਰ ਦਾ ਪ੍ਰਤੀਕ ਹੈ, ਸ਼ਕਤੀ ਦਾ ਪ੍ਰਤੀਕ ਹੈ। ਉਹਦੇ ਵੀ ਦਿਨ ਅਸੀਂ ਮਨਾਏ ਨੇ ਔਰ ਅੱਜ ਵਿਜੇ ਦਸ਼ਮੀ ਦਾ ਦਿਨ ਮਨਾ ਰਹੇ ਹਾਂ। ਇਸ ਦਾ ਬਹੁਤ ਬਹੁਤ ਹਾਰਦਿਕ ਆਭਾਰ ਪ੍ਰਗਟ ਕਰਦਾ ਔਰ ਉਮੀਦ ਕਰਦਾ ਤੁਸੀਂ ਇਸ ਤਰ੍ਹਾਂ ਹੀ ਸਾਨੂੰ ਸਹਿਯੋਗ ਦਿੰਦੇ ਰਹੋਗੇ। ਅਸੀਂ ਹਿੰਦੁਸਤਾਨ ਹਿੰਦੂਆਂ ਦੇ ਤਿਉਹਾਰਾਂ ਨੂੰ, ਸਨਾਤਨਾਂ ਦੇ ਤਿਉਹਾਰਾਂ ਨੂੰ ਇਸ ਤਰ੍ਹਾਂ ਹੀ ਜੋਸ਼ ਖਰੋਸ਼ ਨਾਲ ਮਨਾਉਂਦੇ ਰਵਾਂਗੇ ਔਰ ਯੂਥ ਵਿੰਗ ਨੂੰ ਉਹ ਸੰਸਕਾਰ ਜੋ ਰਾਮਾਇਣ ਨੇ ਦਿੱਤੇ ਆ, ਉਹ ਘਰ ਘਰ ਪਹੁੰਚਾਵਾਂਗੇ। ਉਹ ਸੰਸਕਾਰ ਦੇ ਨਾਲ ਹੀ ਹਿੰਦੁਸਤਾਨ ਦੀ ਜੈ ਜੈਕਾਰ ਹੋਏਗੀ। ਉਹ ਸੰਸਕਾਰ ਦੇ ਨਾਲ ਹੀ ਅਸੀਂ ਘਰ ਪਰਿਵਾਰ ਨੂੰ ਠੀਕ ਰੱਖ ਸਕਦੇ ਹਾਂ। ਰਾਮਾਇਣ ਇੱਕ ਐਸਾ ਮੰਤਰ ਹੈ ਜਿਹੜਾ ਤੁਹਾਡੇ ਘਰ ਨੂੰ, ਤੁਹਾਡੇ ਪਰਿਵਾਰਾਂ ਨੂੰ, ਤੁਹਾਡੇ ਤਨ ਨੂੰ, ਤੁਹਾਡੇ ਮਨ ਨੂੰ ਸ਼ੁੱਧੀ ਪ੍ਰਦਾਨ ਕਰਦਾ। ਬਹੁਤ ਬਹੁਤ ਧੰਨਵਾਦੀ ਹਾਂ।
ਅੱਜ ਦੇ ਇਸ ਦੁਸ਼ਹਿਰੇ ਦੇ ਮਹਾਨ ਪਰਵ ਤੇ ਮੈਂ ਸਭ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਅੱਜ ਦਾ ਇਹ ਤਿਉਹਾਰ ਹਰ ਸਾਲ ਸਾਨੂੰ ਸਭ ਨੂੰ ਸੰਦੇਸ਼ ਦਿੰਦਾ ਹੈ ਕਿ ਜਿਹੜੀ ਬੁਰਾਈ ਹੈ, ਉਹਨੇ ਹਾਰਨਾ ਹੀ ਹਾਰਨਾ ਹੈ ਔਰ ਜਿਹੜੀ ਅਛਾਈ ਹੈ, ਉਹਨੇ ਜਿੱਤਣਾ ਹੀ ਜਿੱਤਣਾ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਭਗਵਾਨ ਰਾਮ ਨੇ ਉਸ ਯੁੱਗ ਦੇ ਅੰਦਰ ਜਦੋਂ ਇੱਕ ਬਹੁਤ ਹੀ, ਮੈਂ ਸਮਝਦਾ ਕਿ ਗਿਆਨੀ ਵਿਅਕਤੀ ਸੀ ਰਾਵਣ, ਪਰ ਆਪਣੇ ਰਸਤੇ ਤੋਂ ਭਟਕਿਆ, ਅਧਰਮ ਦੇ ਰਸਤੇ ਤੇ ਚੱਲਿਆ। ਇਸ ਕਰਕੇ ਉਹਦਾ ਨਾਸ਼ ਭਗਵਾਨ ਨੇ ਖੁਦ ਧਰਤੀ ਤੇ ਅਵਤਾਰ ਲੈ ਕੇ ਉਹਦਾ ਨਾਸ਼ ਕੀਤਾ। ਸੋ ਸਮੇਂ-ਸਮੇਂ ਦੇ ਨਾਲ ਸਮਾਜ ਦੇ ਵਿੱਚ ਇਸ ਧਰਤੀ ਤੇ ਬੁਰਾਈਆਂ ਆਈਆਂ ਔਰ ਬੁਰਾਈਆਂ ਨੂੰ ਖਤਮ ਕਰਨ ਦਾ ਕੰਮ ਉਸ ਸਮੇਂ ਪਰਮਾਤਮਾ ਕਰਦਾ ਸੀ, ਅੱਜ ਸਮਾਜ ਦੇ ਲੋਕ ਕਰਦੇ ਨੇ। ਮੈਂ ਵਿਸ਼ੇਸ਼ ਰੂਪ 'ਚ ਸ਼੍ਰੀ ਦੁਸ਼ਹਿਰਾ ਕਮੇਟੀ ਸਿਵਲ ਲਾਈਨ, ਉਹਨਾਂ ਦੀ ਸਾਰੀ ਟੀਮ, ਸਿਕਰੀ ਸਾਹਿਬ ਨੇ, ਸੁਨੀਲ ਮਹਿਰਾ ਜੀ ਨੇ, ਸੱਗੜ ਸਾਹਿਬ ਨੇ, ਸਾਰੀ ਜਿੰਨੀ ਵੀ ਟੀਮ, ਪ੍ਰਵੀਨ ਜੀ ਨੇ, ਸ਼ਰਮਾ ਜੀ, ਸਭ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਉਹ ਇਸ ਪਰਵ ਨੂੰ ਲਗਾਤਾਰ ਪਿਛਲੇ 4 ਸਾਲ ਤੋਂ ਮਨਾ ਰਹੇ ਆ ਔਰ ਸੰਦੇਸ਼ ਦੇਣ ਦੀ ਕੋਸ਼ਿਸ਼ ਕਰਦੇ ਆ ਕਿ ਆਮ ਸਮਾਜ ਜਿਹੜਾ ਹੈ ਉਹ ਧਰਮ ਦੇ ਨਾਲ ਜੁੜੇ, ਜਿਹੜੀ ਸਾਡੀ ਨਵੀਂ ਪੀੜ੍ਹੀ ਹੈ ਉਹ ਧਰਮ ਦੇ ਨਾਲ ਜੁੜੇ ਔਰ ਨਵੀਂ ਪੀੜ੍ਹੀ ਨੂੰ ਇਸ ਗੱਲ ਦਾ ਗਿਆਨ ਆਵੇ ਕਿ ਅਸੀਂ ਸੱਚੇ ਰਸਤੇ ਚੱਲਣਾ ਹੈ, ਭਗਵਾਨ ਸ਼੍ਰੀ ਰਾਮ ਦੇ ਦਿਖਾਏ ਹੋਏ ਰਸਤੇ ਤੇ ਚੱਲਣਾ ਹੈ। ਇਸ ਸ਼ੁਭ ਅਵਸਰ ਤੇ ਇੱਕ ਵਾਰੀ ਫੇਰ ਮੈਂ ਸਭ ਨੂੰ ਬਹੁਤ-ਬਹੁਤ ਵਧਾਈ ਦਿੰਦਾ।
ਸਾਹਿਬ, ਅੱਜ ਇੱਥੇ ਪਹੁੰਚੇ ਹੋ, ਦੁਸ਼ਹਿਰੇ ਦਾ ਤਿਉਹਾਰ ਹੈ, ਕੀ ਕਹੋਗੇ?
ਸ਼੍ਰੀ ਰਾਮਲੀਲਾ ਕਮੇਟੀ ਸਿਵਲ ਲਾਈਨ, ਸਾਡੇ ਆਦਰਨੀਏ ਸਿਕਰੀ ਸਾਹਿਬ, ਮਹਿਰਾ ਸਾਹਿਬ, ਸੱਗੜ ਸਾਹਿਬ, ਪ੍ਰਵੀਨ ਜੀ, ਸਾਰੀ ਟੀਮ ਸਮੁੱਚੀ ਰਲ ਮਿਲ ਕੇ ਬੜਾ ਪਵਿੱਤਰ ਦਿਹਾੜਾ, ਜਿਹੜਾ ਸਾਡਾ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਦਾ ਪ੍ਰਤੀਕ ਔਰ ਇੱਕ ਐਸਾ ਪਰਵ ਜਿਹੜਾ ਸਾਰੇ ਰਲ ਮਿਲ ਕੇ ਮਨਾ ਕੇ ਬੜੀ ਖੁਸ਼ੀ ਔਰ ਹਰਸ਼ੋਲਲਾਸ ਦੇ ਨਾਲ ਆਪਣੇ ਪਰਿਵਾਰਾਂ ਦੇ ਨਾਲ ਚਾਹੇ ਮੇਲੇ ਲੱਗੇ ਹੋਣ, ਚਾਹੇ ਉਸ ਦੇ ਵਿੱਚ ਰਾਮਲੀਲਾ ਦਾ ਮੰਚਨ ਹੋ ਰਿਹਾ ਹੋਵੇ, ਦੁਸ਼ਹਿਰੇ 'ਚ ਪੁਤਲਿਆਂ ਦਾ ਦਹਨ ਹੋ ਰਿਹਾ ਹੋਵੇ, ਇਸ ਬੁਰਾਈ ਨੂੰ ਸਾੜ ਕੇ ਹਰੇਕ ਹਿੰਦੂ, ਹਰੇਕ ਸਨਾਤਨੀ, ਹਰੇਕ ਭਾਰਤ ਵਾਸੀ ਆਪਣੇ ਆਪ ਨੂੰ ਪ੍ਰਾਊਡ ਮਹਿਸੂਸ ਕਰਦਾ ਕਿ ਅਸੀਂ ਅੱਜ ਇਸ ਬੁਰਾਈ ਦਾ ਅੰਤ ਕਰਤਾ। ਤੋ ਇਹ ਬੁਰਾਈ ਕਿਸੇ ਵੀ ਰੂਪ 'ਚ ਹੋ ਸਕਦੀ ਆ। ਅੱਜ ਸਮਾਜ 'ਚ ਵਿਚਰਦੀ ਕੋਈ ਵੀ ਬੁਰਾਈ ਹੈ, ਅਸੀਂ ਉਹਦਾ ਅੰਤ ਇੱਥੇ ਕਰਕੇ ਆਪਣੇ ਦੇਸ਼ ਨੂੰ, ਆਪਣੇ ਸਮਾਜ ਨੂੰ, ਆਪਣੇ ਸ਼ਹਿਰ ਨੂੰ ਇੱਕ ਨਵੀਂ ਦਿਸ਼ਾ ਦੇਣ ਦੇ ਵਿੱਚ ਉਸ ਪ੍ਰਭੂ ਰਾਮ ਦੀ ਕਿਰਪਾ ਦੇ ਸਦਕਾ ਆਪਣਾ ਯੋਗਦਾਨ ਪਾ ਸਕੀਏ। ਮੈਂ ਸਾਰਿਆਂ ਨੂੰ ਇਸ ਪਰਬ ਦੀ ਵਧਾਈ ਦਿੰਦਾ ਔਰ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਸਾਰਿਆਂ ਨੂੰ ਇਸ ਦੇ ਵਿੱਚ ਆਪਣਾ ਯੋਗਦਾਨ ਕਿਸੇ ਨਾ ਕਿਸੇ ਰੂਪ 'ਚ ਪਾਉਣ ਦਾ ਜ਼ਰੂਰ ਉਹਨਾਂ ਦੇ ਉੱਤੇ ਆਸ਼ੀਰਵਾਦ ਦੇਣ। ਜੈ ਸ਼੍ਰੀ।
ਹਾਂਜੀ, ਕੀ ਕਹੋਗੇ ਸਰ, ਜਿਹੜਾ ਇੱਥੇ ਪਹੁੰਚੇ ਹੋ ਅੱਜ?
ਸਿਵਲ ਲਾਈਨਸ ਦੁਸ਼ਹਿਰਾ ਕਮੇਟੀ ਵੱਲੋਂ ਅੱਜ ਦੁਸ਼ਹਿਰੇ ਦਾ ਆਯੋਜਨ ਕੀਤਾ ਗਿਆ। ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਤੇ ਵਧਾਈ ਦਿੰਦਾ। ਬੁਰਾਈ ਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ ਦੁਸ਼ਹਿਰਾ ਬੜੇ ਹਰਸ਼ੋੱਲਾਸ ਦੇ ਨਾਲ ਪੂਰੀ ਦੁਨੀਆ 'ਚ ਮਨਾਇਆ ਜਾਂਦਾ ਹੈ ਔਰ ਇੱਕ ਸੰਦੇਸ਼ ਹੈ ਕਿ ਬੁਰਾਈ ਦਾ ਅੰਤ ਹੋਣਾ ਹੀ ਹੋਣਾ ਹੈ। ਚਾਹੇ ਰਾਵਣ ਕਿੰਨਾ ਵੀ ਸ਼ਕਤੀਸ਼ਾਲੀ ਸੀ, ਕਿੰਨਾ ਵੀ ਗੁਣਵਾਨ ਸੀ, ਕਿੰਨਾ ਵੀ ਵਿਦਵਾਨ ਸੀ, ਲੇਕਿਨ ਜਦੋਂ ਅਧਰਮ ਦੇ ਰਸਤੇ ਤੇ ਚੱਲਿਆ ਤੇ ਉਹਦਾ ਅੰਤ ਹੋਇਆ। ਔਰ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਅੱਜ ਦੇ ਇਸ ਦਿਹਾੜੇ ਤੇ ਜਿੱਥੇ ਵਧਾਈ ਦਿੰਦਾ, ਉੱਥੇ ਇਹ ਵੀ ਆਸ ਕਰਦਾ ਕਿ ਅੱਜ ਪੰਜਾਬ ਦੇ ਜਿਹੜਾ ਨਸ਼ਾ ਰੂਪੀ ਰਾਵਣ, ਜਿਸਨੇ ਸਾਡੇ ਪੰਜਾਬ ਦੀ ਜਵਾਨੀ ਨੂੰ ਖਤਮ ਕਰਦਾ ਜਾ ਰਿਹਾ, ਉਸ ਦਾ ਵੀ ਅੰਤ ਸਾਰੇ ਪੰਜਾਬ ਵਾਸੀ ਕਰਨਗੇ ਔਰ ਸਾਡਾ ਪੰਜਾਬ, ਸਾਡਾ ਦੇਸ਼ ਇੱਕ ਵਾਰੀ ਫੇਰ ਹੱਸਦਾ ਵਸਦਾ, ਖਿਲਦਾ ਖਿਲਾਉਂਦਾ ਰਹੇਗਾ। ਅੱਜ ਦੇ ਦਿਹਾੜੇ ਤੇ ਇੱਕ ਵਾਰੀ ਫੇਰ ਸਾਰੇ ਸਾਥੀਆਂ ਨੂੰ, ਸਾਰੇ ਭੈਣ ਭਰਾਵਾਂ ਨੂੰ, ਸਾਰੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ।
हाँ जी, क्या नाम है जी आपका?
मेरा नाम श्याम पाठक।
जी, कहाँ से आए हो सर जी?
हम लोग वृंदावन से आए हैं।
तो कितने साल हो गए आपको ये रामलीला करते, लोगों को दिखा रहे हो अपना?
मुझे ये कार्य करते करते, ये धर्म का प्रचार करते करते 37 साल हो गया है। 50 साल की मेरी उम्र है, जिसमें से 37 साल मुझे हो गया। 13 साल का मैं था, तब से इस काम को मैं करता हूँ।
तो कितनी टीम होती है ये आपकी?
हमारी 25 लोगों की टीम होती है, जिसमें रावण का दल अलग होता है। 25 आदमियों की टीम होती है, जिसमें कुछ श्री राम की तरफ होते हैं, कुछ रावण की तरफ होते हैं और धर्म और अधर्म का ये युद्ध है।
धर्म का साथ देने के लिए राम जी ने निशाचरों का विनाश किया और रावण जैसा विद्वान नहीं कोई हुआ, नहीं कोई होगा। धर्मे न हन्यते व्याधि, धर्मे न हन्यते गृह, धर्मे न हन्यते शत्रु, यतो धर्म ततो जय। जहाँ धर्म है वहाँ जय है, जहाँ अधर्म है वहाँ पराजय है। सत्य की हमेशा जीत होती है और विजय होती है।
आप हमेशा रावण का ही रोल करते हो या इसके अलावा भी कोई दूसरा रोल करते हो?
मैं जी रावण का भी रोल करता हूँ, मैं दशरथ का भी रोल करता हूँ, परशुराम का भी रोल करता हूँ, नारद का भी रोल करता हूँ, जनक का भी रोल करता हूँ। यानी जो भी रामलीला से संबंधित रोल है, सारे रोल मैं करता हूँ।
आप यहाँ लुधियाना में पहली बार आए हो कि पहले भी आते रहते हो?
नहीं, पहली बार आया हूँ।
पहली बार आए?
जी।
कैसा लगा, कितना प्यार मिला लोगों को?
मुझे यहाँ लोगों से बहुत अच्छा प्यार मिला, बड़ा दुलार मिला, बड़ा यहाँ का अच्छा वातावरण मिला मुझे, बड़ा आनंद यहाँ सुकून मुझे को प्राप्त हुआ।
तो क्या मैसेज दोगे लोगों को?
मैं लोगों को यही मैसेज देना चाहता हूँ कि हमेशा आप सत्य की ओर बढ़ें और सत्य को हमेशा ध्यान में रखें, सत्य ही बोलें, असत्य पर ध्यान नहीं दें, बुराइयों पर पर्दा डालें, अच्छाइयों को उजागर करें। यही मेरा सभी से कहना है।
जी, क्या नाम है सर आपका?
कन्हैया।
कहाँ से आए हो?
परसाना।
जो आज यहाँ पर रामलीला का जो आज लास्ट दिन है, ठीक है, तो क्या कहोगे, मैसेज दोगे और कितने साल हो गए आपको ये रामलीला करते?
जी। हमको 10 साल हो गए।
साल हो गए।
जी।
मतलब कैसे सीखा था ये?
ये पहले गांव में होता था, तो देखा, अच्छा लगता है, तो शौक था देखने का, घूमने का, तो आ गए। तभी से करने लगे प्रोग्राम। जी।
मतलब कईयों को पता नहीं है कि रामलीला क्या चीज़ होती है। आज भी जो नई पीढ़ी चल रही है, क्या मैसेज होगा?
उनको यही कहना चाहेंगे कि देखें, समझें और धर्म का हर जगह प्रचार करें।
ਕੀ ਨਾਮ ਹੈਗਾ ਤੁਹਾਡਾ ਤੇ ਕੀ ਨਾਮ ਹੈ ਕਲੱਬ ਦਾ ਜੀ?
ਮੇਰਾ ਨਾਮ ਹਰੀਸ਼ ਸੱਗੜ ਹੈ ਜੀ। ਸਾਡੀ ਸ਼੍ਰੀ ਰਾਮਲੀਲਾ ਕਮੇਟੀ ਰਜਿਸਟਰਡ, ਸਿਵਲ ਲਾਈਨ, ਲੁਧਿਆਣਾ, ਇਹ ਤੁਹਾਡੀ ਕਮੇਟੀ ਦਾ ਨਾਮ ਹੈ ਜੀ।
ਕੀ ਕਹੋਗੇ ਜਿਹੜਾ ਅੱਜ ਦੁਸ਼ਹਿਰਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ ਔਰ ਰਾਮਲੀਲਾ ਵੀ ਇੱਥੇ ਹੁੰਦੀ ਹੈ, ਕੀ ਕਹੋਗੇ?
ਇਹ ਰਾਮਲੀਲਾ ਜਿਹੜੀ ਅਸੀਂ ਕਰਦੇ ਹਾਂ ਜਾਂ ਦੁਸਹਿਰਾ ਤਿਉਹਾਰ ਮਨਾ ਰਹੇ ਹਾਂ, ਇਹ ਜਿਹੜੀ ਹੈ ਬੁਰਾਈ ਤੇ ਅੱਛਾਈ ਦੀ ਜੀਤ ਹੈ। ਜਿਹੜੀ ਆਪਾਂ ਉਹਦੇ ਵਾਸਤੇ ਅਸੀਂ ਲੋਕਾਂ ਦੇ ਵਿੱਚ ਜਿਹੜਾ ਮੈਸੇਜ ਛੱਡਣਾ ਚਾਹੁੰਦੇ ਹਾਂ ਵੀ ਆਪਾਂ ਚੰਗੇ ਕੰਮ ਕਰੀਏ, ਜਿਹੜੇ ਆਪਾਂ ਗਲਤ ਕੰਮ ਛੱਡ ਕੇ ਵੀ ਆਪਾਂ ਜਿਹੜੇ ਬੁਰੇ ਕੰਮਾਂ ਨੂੰ ਆਪਾਂ ਨਕੇਲ ਪਾਈਏ, ਜਿਹੜੇ ਕੋਈ ਨਸ਼ਾ ਜਿਹੜੇ ਕਰਦੇ ਆ ਜਾਂ ਹੋਰ ਜਿਹੜੇ ਆਪਾਂ ਉਹ ਸੰਸਕਾਰ ਆਪਾਂ ਬੱਚਿਆਂ ਨੂੰ ਵੀ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਸਿੱਖਿਆ ਦਈਏ, ਪੁਰਾਣੀ ਸੰਸਕ੍ਰਿਤੀ ਬਾਰੇ ਅਵੇਅਰ ਕਰਾਈਏ। ਜਿਹੜੀ ਰਾਮਲੀਲਾ ਕਰਦੇ ਆ ਜਾਂ ਦੁਸਹਿਰੇ ਅਸੀਂ ਜਿਹੜੇ ਟੀਮ ਬੁਲਾਈ ਹੈ ਬਰਿੰਦਾਵਨ ਤੋਂ, ਜਿਹੜੇ ਸਾਡੇ ਸਰੂਪ ਬਣ ਕੇ ਜਿਨ੍ਹਾਂ ਨੇ ਮਤਲਬ ਕਰਨਾ ਇੱਥੇ ਰਾਵਣ ਦਾ ਜਿਹੜਾ ਵੱਧ ਕਰੂਗੇ, ਰਾਮ ਦੀ ਸੈਨਾ ਵੀ ਨਾਲ ਆਈ ਹੈ ਤੇ ਰਾਮ ਜੀ ਦੇ ਨਾਲ ਪਰਿਵਾਰ ਸਾਰੇ ਉਹ, ਇਸ ਕਰਕੇ ਅਸੀਂ ਦੁਸਹਿਰਾ ਮਨਾ ਰਹੇ ਹਾਂ ਜੀ।
ਕਿੰਨੇ ਸਾਲ ਹੋ ਗਏ ਬਾਬਾ ਜੀ ਮਨਾਉਂਦੇ?
ਸਾਨੂੰ ਚੌਥਾ ਸਾਲ ਹੈ ਜੀ ਸਾਡਾ ਇਹ ਜੀ।
ਜੀ, ਤੇ ਅੱਜ ਜਿਹੜੇ ਮੁੱਖ ਮਹਿਮਾਨ ਕੌਣ ਪਹੁੰਚ ਰਹੇ ਨੇ ਇੱਥੇ?
ਹਾਂਜੀ?
ਅੱਜ ਇੱਥੇ ਮੁੱਖ ਮਹਿਮਾਨ?
ਮੁੱਖ ਮਹਿਮਾਨ ਸਾਡੇ ਆਣਗੇ ਜੀ ਸੰਜੀਵ ਅਰੋੜਾ ਜੀ, 4 ਵਜੇ ਸਾਡੇ ਇੱਥੇ ਟਾਈਮ ਦਿੱਤਾ ਉਹਨਾਂ ਨੇ ਤੇ 4 ਵਜੇ ਉਹ ਆਉਣਗੇ। ਰਵਨੀਤ ਬਿੱਟੂ ਜੀ, ਜਿਹੜੇ ਸਾਡੇ ਸੈਂਟਰਲ ਰੇਲਵੇ ਮਿਨਿਸਟਰ ਆ, ਜਿਹੜੇ ਪੰਜਾਬ ਦੇ ਗੌਰਮੈਂਟ ਵੱਲੋਂ, ਸੈਂਟਰ ਵੱਲੋਂ ਨੋਮੀਨੇਟ ਕੀਤੇ ਹੋਏ ਆ, ਉਹ ਆਣਗੇ ਜੀ, ਰਵਨੀਤ ਬਿੱਟੂ ਜੀ।
ਲੋਕਾਂ ਨੂੰ ਕੀ ਮੈਸੇਜ ਦੋਗੇ?
ਸਾਰੇ ਐਮਐਲਏ ਆਣਗੇ, ਸਾਰੇ ਮਿਨਿਸਟਰ, ਹੋਰ ਵੀ ਕਾਫੀ ਮਿਨਿਸਟਰ ਆਣਗੇ ਗੌਰਮੈਂਟ ਦੇ।
ਲੋਕਾਂ ਨੂੰ ਕੀ ਮੈਸੇਜ ਦੋਗੇ?
ਹਾਂਜੀ?
ਮੈਸੇਜ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਸੇਜ ਵੀ ਆਪਸ ਦੇ ਵਿੱਚ ਖੁਸ਼ੀ ਦੇ ਨਾਲ ਸਾਰੇ ਧਰਮਾਂ ਦੇ ਨਾਲ ਆਪਾਂ ਮਿਲ ਜੁਲ ਕੇ ਆਪਾਂ ਚੱਲੀਏ। ਅਸੀਂ ਕਈ ਸੰਸਥਾਵਾਂ ਹੋਰ ਵੀ ਚਲਾਉਂਦੇ ਹਾਂ, ਜਿਹਦੇ ਵਿੱਚ ਬਾਲ ਕਲਿਆਣ ਸੰਸਥਾ, ਸਨਾਤਨ ਬਾਲ ਕਲਿਆਣ ਸੰਸਥਾ ਆ, ਉਹਦੇ ਵਿੱਚ ਵੀ ਅਸੀਂ ਗੀਤਾ ਵੀ ਵੰਡ ਰਹੇ ਹਾਂ, 1 ਲੱਖ ਗੀਤਾ ਉਹਨਾਂ ਨੂੰ ਬੱਚਿਆਂ ਨੂੰ ਸੰਸਕ੍ਰਿਤੀ ਦੇਣ ਵਾਸਤੇ ਅਸੀਂ ਗੁਰੂਕੁਲ ਵੀ ਬਣਾ ਰਹੇ ਹਾਂ। ਸਾਰਿਆਂ ਨੂੰ ਵਧੀਆ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਜੀ ਅਸੀਂ।